ਅਸੀਂ ਜੋ ਵੀ ਹੈ ਉਹਨਾਂ ਦੀਆਂ ਲਿਸਟਾਂ ਸਾਰਾ ਤੇ ਜਿਹੜੇ ਵੱਖ-ਵੱਖ ਜਿੱਥੇ ਸਨਮਾਨ ਦੇਣੇ ਆ ਅਤੇ ਬੇਟੀਆਂ ਨੂੰ ਸਨਮਾਨ ਦੇਣੇ ਆ, ਉਹ ਸਾਰੀ ਰੂਪਰੇਖਾ, ਉਹ ਸਾਰਾ ਲਿਸਟਾਂ ਤਿਆਰ ਕਰਨਗੇ, ਉਹ ਸਾਰਿਆਂ ਨਾਲ ਸੰਪਰਕ। ਰਾਜੀਵ ਕੁਮਾਰ ਲਵਲੀ ਜੀ, ਅਮਰਿੰਦਰ ਜਸਵਾਲ ਜੀ, ਜੋਗਿੰਦਰ ਸਿੰਘ ਜੀ, ਛਾਪਾ ਜੀ, ਸਾਰੇ ਅਸੀਂ ਇਕੱਠੇ ਹੋ ਕੇ ਮੀਟਿੰਗ ਕੀਤੀ ਹੈ, ਕਿਉਂਕਿ ਅੱਜ ਕੁਝ ਐਸੇ ਫੈਸਲੇ ਨੇ। ਅੱਜ ਜਿੱਥੇ ਵੱਖ-ਵੱਖ ਕਮੇਟੀਆਂ ਦਾ ਗਠਨ ਕੀਤਾ ਜਾ ਰਿਹਾ, ਗੁਰਭਜਨ ਗਿੱਲ ਜੀ ਦੀ ਅਗਵਾਈ ਦੇ ਵਿੱਚ, ਸਿਮੀ ਕਵਾਤਰਾ ਜੀ ਦੀ ਅਗਵਾਈ ਦੇ ਵਿੱਚ ਕਮੇਟੀ ਬਣਾਈ ਹੈ ਅਤੇ ਇੱਕ ਕਮੇਟੀ ਰਾਣਾ ਝਾਂਡੇ ਜੀ ਅਤੇ ਇੱਕ ਕਮੇਟੀ ਜਿਹੜੇ ਉੱਥੇ ਦੇ ਸਮੁੱਚੇ ਮੇਲੇ ਦੇ ਪ੍ਰਬੰਧ ਉਹ ਮੈਂ ਤੇ ਰਜੀਵ ਕੁਮਾਰ ਲਵਲੀ ਜੀ ਅਸੀਂ ਉਹ ਸਾਰੇ ਦੇਖਾਂਗੇ ਤੇ ਇਹ ਕਮੇਟੀਆਂ ਦਾ ਗਠਨ ਕੀਤਾ ਗਿਆ। ਇੱਕ ਵੱਡੀ ਗੱਲ, ਗੁਰਿੰਦਰ ਸਿੰਘ ਗੋਰਖੀ ਜੀ ਨੂੰ ਅੱਜ ਜਨਰਲ ਸਕੱਤਰ ਬਣਾਇਆ ਗਿਆ ਮਾਲਵਾ ਸੱਭਿਆਚਾਰਕ ਮੰਚ ਦੇ, ਅਤੇ ਮੈਂ ਸਮਝਦਾ ਇਹ ਨੌਜਵਾਨ ਜਿਨ੍ਹਾਂ ਨੇ ਪਿਛਲੇ ਦਿਨੀ ਮੈਂ ਦੇਖਿਆ ਕਿ ਮਾਤਾ ਪਿਤਾ ਦੀ ਸਤਿਕਾਰਕ ਸਰਵਣ ਪੁੱਤਰ ਦੀ ਤਰ੍ਹਾਂ ਜੋ ਇਹਨਾਂ ਨੇ ਉਹ ਰੋਲ ਅਦਾ ਕੀਤਾ, ਇੱਕ ਸਮਾਜ ਨੂੰ ਸੰਦੇਸ਼ ਦੇਣ ਵਾਲਾ, ਤੇ ਅੱਜ ਇਹ ਸਾਡੇ ਜਦ ਮੰਚ ਦੇ ਨਾਲ ਜੁੜਨਗੇ ਅਜਿਹੇ ਨੌਜਵਾਨ, ਉਹਦੇ ਨਾਲ ਮੈਂ ਸਮਝਦਾ ਮੇਲੇ ਦੇ ਵਿੱਚ ਹੋਰ ਪਿਆਰੇ ਰੰਗ ਭਰੇ ਜਾਣਗੇ। ਤੇ ਇਹ ਅੱਜ ਅਸੀਂ ਜਿਹੜਾ ਅੱਜ ਦੀ ਕਾਰਗੁਜ਼ਾਰੀ ਸਾਡੀ ਹੈ ਕਿ ਵੱਖ-ਵੱਖ ਕਮੇਟੀਆਂ ਦਾ ਗਠਨ। ਗਿਆਰਾਂ ਜਨਵਰੀ ਗਿਆਰਾਂ ਵਜੇ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਇੱਕ ਸੌ ਪੱਚੀ ਉਹਨਾਂ ਪਰਿਵਾਰਾਂ ਦੇ ਨਾਲ ਜਿਨ੍ਹਾਂ ਦੇ ਘਰ ਬੇਟੀਆਂ ਦਾ ਜਨਮ ਹੋਇਆ ਅਤੇ ਉਹ ਬੇਟੀਆਂ ਨਾਲ ਆਉਣਗੀਆਂ। ਅਸੀਂ ਉਹ ਨੰਨੀਆਂ ਪਿਆਰੀਆਂ ਬੇਟੀਆਂ, ਕਿਸੇ ਦੀ ਉਮਰ ਤਿੰਨ ਮਹੀਨੇ ਆ, ਕਿਸੇ ਦੀ ਚਾਰ ਮਹੀਨੇ ਆ, ਅਸੀਂ ਓਪਨ ਦੇ ਵਿੱਚ ਵੀ ਨਹੀਂ, ਲਵਲੀ ਜੀ ਨੇ ਜੋ ਫੈਸਲਾ ਲਿਆ ਕਿ ਅਸੀਂ ਓਪਨ 'ਚ ਨਹੀਂ ਮੇਲਾ ਇਸ ਵਾਰ ਇਨਡੋਰ ਕਰਾਂਗੇ ਤਾਂ ਕਿ ਉਹ ਬੱਚਿਆਂ ਨੂੰ ਕਿਸੇ ਕਿਸਮ ਦੀ ਠੰਡ ਮੌਸਮ ਦਾ ਅਸਰ ਨਾ ਹੋਵੇ। ਅਸੀਂ ਗੁਰੂ ਨਾਨਕ ਦੇਵ ਭਵਨ ਲੁਧਿਆਣਾ, ਪੰਜਾਬੀ ਭਵਨ ਦੇ ਨਾਲ ਨੇੜੇ ਭਾਰਤ ਨਗਰ ਚੌਂਕ, ਉੱਥੇ ਮੇਲਾ ਕਰਨ ਜਾ ਰਹੇ ਹਾਂ ਗਿਆਰਾਂ ਤਰੀਕ।
ਮੀਟਿੰਗ ਨੂੰ ਲੈ ਕੇ।
ਅੱਜ ਇਹ ਮੀਟਿੰਗ ਜਿਹੜੀ ਸਰਕਟ ਹਾਊਸ ਲੁਧਿਆਣਾ ਵਿਖੇ ਚੇਅਰਮੈਨ ਮੰਚ ਦੇ ਕ੍ਰਿਸ਼ਨ ਕੁਮਾਰ ਬਾਵਾ ਜੀ ਦੀ ਅਗਵਾਈ 'ਚ ਕੀਤੀ ਜਾ ਰਹੀ ਹੈ, ਕਿਉਂਕਿ ਇਹ ਜਿਹੜਾ ਮੇਲਾ ਹੈ ਇੱਕ ਟੀਮ ਵਰਕ ਹੈ। ਅੱਜ ਸਬ ਕਮੇਟੀਆਂ ਦਾ ਗਠਨ ਕੀਤਾ ਗਿਆ, ਜਿੱਥੇ ਉਹਦੇ ਨਾਲ ਨਾਲ ਇਹ ਵੀ ਫੈਸਲਾ ਲਿਆ ਗਿਆ ਵੀ ਜਿਹੜਾ ਅਸੀਂ ਅੱਜ ਮੈਡਲ ਪਾਉਣੇ ਨੇ ਇਸ ਵਾਰੀ ਸਾਰੀਆਂ ਬੀਬੀਆਂ ਨੂੰ, ਭੈਣਾਂ ਨੂੰ, ਉਹ ਜਿਹੜੀ ਸਾਡੀ ਇੱਕ ਬੇਟੀ ਪਿਛਲੇ ਸਾਲਾਂ 'ਚ, ਪਿਛਲੇ ਸਾਲ ਹੀ ਸ਼ਾਇਦ ਦਿਲਰੋਜ਼ ਸੀ ਬੇਟੀ, ਉਹ ਉਹਦੇ ਨਾਮ ਦੇ ਮੈਡਲ ਤਿਆਰ ਕੀਤੇ ਨੇ।
ਮੈਂ ਦਿਲ ਰੋਜ਼ ਉਹਦੀ ਫੋਟੋ ਲਗਾ ਕੇ।
ਉਹਦੇ ਨਾਮ ਦੇ ਅਸੀਂ ਉਹਦੀ ਫੋਟੋ ਲਗਾ ਕੇ ਬਕਾਇਦਾ ਜਿਹੜੇ ਮੈਡਲ ਇਸ ਵਾਰੀ ਉਹ ਸਾਰੀਆਂ ਬੀਬੀਆਂ ਨੂੰ, ਭੈਣਾਂ ਨੂੰ ਪਾਉਣੇ ਨੇ, ਕਿਉਂਕਿ ਉਹ ਬੇਟੀ ਦੀ ਜਿਹੜੀ ਯਾਦ ਆ ਹਮੇਸ਼ਾ ਲੁਧਿਆਣਾ ਵਾਸੀਆਂ ਦੇ ਨਹੀਂ, ਪੂਰੇ ਪੰਜਾਬ ਵਾਸੀਆਂ ਦੇ ਮਨਾਂ 'ਚ ਰਹੇਗੀ, ਕਿਉਂਕਿ ਬਹੁਤ ਦੁਖਾਂਤ ਵਾਲੀ ਗੱਲ ਸੀ ਜਿਹੜਾ ਉਹ ਭੈੜਾ ਵਰਤਾਰਾ ਹੋਇਆ ਉਸ ਬੇਟੀ ਦੇ ਨਾਲ।
ਵੈਰੀ ਗੁੱਡ, ਵੈਰੀ ਗੁੱਡ।
ਸੋ ਰਹੀ ਗੱਲ ਮੇਲੇ ਦੀ, ਇਹ ਜਿਹੜੀਆਂ ਸਬ ਕਮੇਟੀਆਂ ਬਣੀਆਂ ਨੇ ਇਹ ਇੱਕ ਜ਼ਿੰਮੇਵਾਰੀ ਦਾ ਇੱਕ ਅਹਿਸਾਸ ਕਰਾਉਂਦੀਆਂ ਨੇ, ਕਿਉਂਕਿ ਮੇਲਾ ਬਹੁਤ ਵੱਡਾ ਜਿਹੜਾ ਇੱਕ ਮੈਂ ਸਮਝਦਾ ਵੀ ਫੰਕਸ਼ਨ ਆ, ਔਰ ਇਹਨੂੰ ਔਰਗਨਾਈਜ਼ ਕਰਨ ਲਈ ਜਿਹੜੀਆਂ ਸਬ ਕਮੇਟੀਆਂ ਦਾ ਗਠਨ ਕੀਤਾ ਗਿਆ, ਉਹ ਸਾਰੀਆਂ ਹੀ ਮਾਣਯੋਗ ਸ਼ਖਸੀਅਤਾਂ ਜਿਹੜੀਆਂ ਨੇ ਆਪਣਾ ਆਪਣਾ ਜ਼ਿੰਮੇਵਾਰੀ ਨੂੰ ਬਹੁਤ ਬਖੂਬੀ ਨਿਭਾਉਣਗੀਆਂ। ਔਰ ਜਿਹੜੀ ਸਾਡੀ ਡਿਊਟੀ ਲਗਾਈ ਹੈ ਚੇਅਰਮੈਨ ਸਾਹਿਬ ਨੇ, ਮੈਂ, ਅਮਰਿੰਦਰ ਜੀ, ਗੋਰਕੀ ਜੀ, ਸਾਡੇ ਬੈਠੇ ਨੇ ਜੰਗੀ ਭਾਜੀ, ਛਾਪਾ ਜੀ, ਸਾਰੀ ਅਸੀਂ ਸਾਰੀ ਟੀਮ ਜਿਹੜੀ ਪ੍ਰਬੰਧਕੀ ਕਮੇਟੀ 'ਚ ਅਸੀਂ, ਕਿਉਂਕਿ ਉੱਥੇ ਜਿਹੜੇ ਉੱਦਣ ਪ੍ਰਬੰਧ ਕਰਨੇ ਨੇ ਉਹਦੇ ਸਾਰੀ ਇਹ ਟੀਮ ਜਿਹੜਾ ਆਪਣਾ ਬਖੂਬੀ ਜਿਹੜਾ ਰੋਲ ਨਿਭਾਏਗੀ। ਸੋ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਗਿਆਰਾਂ ਜਨਵਰੀ ਵੀਹ ਸੌ ਚੌਵੀ ਦਿਨ ਵੀਰਵਾਰ ਨੂੰ ਸਵੇਰੇ ਗਿਆਰਾਂ ਵਜੇ ਗੁਰੂ ਨਾਨਕ ਦੇਵ ਭਵਨ ਜ਼ਰੂਰ ਪਹੁੰਚੋ, ਤਾਂ ਜੋ ਇਸ ਕਾਰਜ ਦੇ ਵਿੱਚ ਤੁਸੀਂ ਵੀ ਆਪਣਾ ਤਿਲ ਫੁੱਲ ਪਾ ਸਕੋ। Thank you very much, thank you.
ਛੱਡ ਦਿਓ ਜੀ।
ਅੱਛਾ, ਠੀਕ।
ਹਾਂਜੀ, ਕੀ ਕਹੋਗੇ ਜੀ ਜਿਹੜਾ ਅੱਜ ਮੀਟਿੰਗ
ਮੈਂ ਅੱਜ ਗੁਰਿੰਦਰ ਸਿੰਘ ਗੋਰਕੀ, ਕ੍ਰਿਸ਼ਨ ਕੁਮਾਰ ਬਾਵਾ ਜੀ ਦਾ ਅਤੇ ਸਾਡੇ ਪ੍ਰਧਾਨ ਜੀ ਲਵਲੀ ਜੀ ਦਾ ਬਹੁਤ ਅਤੀ ਦਿਲੋਂ ਧੰਨਵਾਦੀ ਹਾਂ ਵੀ ਉਹਨਾਂ ਨੇ ਮੈਨੂੰ ਆਪਣੇ ਮਾਲਵਾ ਸੱਭਿਆਚਾਰਕ ਮੇਲੇ ਦੇ ਵਿੱਚ ਜਨਰਲ ਸਕੱਤਰ ਦੀ ਨਿਯੁਕਤੀ ਕਰਕੇ ਅੱਜ ਨਾਲ ਸੇਵਾ ਦਾ ਮੌਕਾ ਦਿੱਤਾ ਹੈ, ਅਤੇ ਮੈਂ ਦਿਲੋਂ ਤਨੋਂ ਮਨੋਂ ਕੋਸ਼ਿਸ਼ ਕਰੂੰਗਾ ਵੀ ਜਿਹੜੀ ਜ਼ਿੰਮੇਵਾਰੀ ਉਹਨਾਂ ਨੇ ਮੈਨੂੰ ਦਿੱਤੀ ਹੈ, ਮੈਂ ਪੂਰੀ ਤਰ੍ਹਾਂ ਨਿਭਾ ਸਕਾਂ।
ਉਹ ਥੱਲੇ।
ਧੰਨਵਾਦ।